ਤਾਂ ਤਸਵੀਰਾਂ ਮੁੰਬਈ ਏਅਰਪੋਰਟ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ। ਜੀ ਹਾਂ, ਬਿਲਕੁਲ ਦੇਖੋ ਕਿ ਕਿਸ ਤਰੀਕੇ ਦੇ ਨਾਲ ਦੋ ਜਹਾਜ਼ ਨੇ ਜਿਹੜੇ ਆਪਸ ਦੇ ਵਿੱਚ ਕ੍ਰੈਸ਼ ਹੋਣ ਤੋਂ ਬਚ ਜਾਂਦੇ ਨੇ। ਜੀ ਹਾਂ, ਵੱਡੀ ਦੁਰਘਟਨਾ ਹੋ ਸਕਦੀ ਸੀ ਪਰ ਬਚਾਅ ਹੋ ਜਾਂਦਾ ਹੈ। ਹੁਣ ਦੱਸਦੇ ਹਾਂ ਤੁਹਾਨੂੰ ਪੂਰੀ ਖਬਰ। ਤਾਂ ਬਿਲਕੁਲ ਅੱਧੇ ਮਿੰਟ ਦੇ ਫਾਸਲੇ ਦੇ ਨਾਲ ਲੋਕਾਂ ਦੀ ਜਾਨ ਜਾ ਸਕਦੀ ਸੀ, ਪਰ ਲੋਕਾਂ ਦਾ ਜਿਹੜਾ ਜਾਨੀ ਨੁਕਸਾਨ ਤੋਂ ਬਚਾ ਰਿਹਾ। ਦੱਸਦੀ ਕਿ ਦੋ ਜਹਾਜ਼ ਹੁੰਦੇ ਨੇ, ਏਅਰ ਇੰਡੀਆ ਦਾ ਜਹਾਜ਼ ਹੈ ਜਿਹੜਾ ਉੱਪਰ ਨੂੰ ਚੜ ਰਿਹਾ ਹੁੰਦਾ ਤੇ ਇੰਡੀਗੋ ਦਾ ਜਹਾਜ਼ ਹੈ ਜਿਹੜਾ ਹੇਠਾਂ ਉਤਰ ਰਿਹਾ ਹੁੰਦਾ, ਤੇ ਦੋਨਾਂ ਦੇ ਵਿੱਚ ਅੱਧਾ ਮਿੰਟ ਦਾ ਜਿਹੜਾ ਗੈਪ ਰਹਿ ਜਾਂਦਾ ਹੈ, ਫਾਸਲਾ ਰਹਿ ਜਾਂਦਾ। ਅਗਰ ਦੋਨੋਂ ਜਹਾਜ਼ ਆਪਸ ਦੇ ਵਿੱਚ ਟਕਰਾ ਜਾਂਦੇ ਤਾਂ ਕਿਸ ਤਰੀਕੇ ਦੇ ਨਾਲ ਭਿਆਨਕ ਹਾਦਸਾ ਹੋ ਸਕਦਾ ਸੀ। ਜੀ ਹਾਂ, ਕਿੰਨੀਆਂ ਹੀ ਜਿਹੜੀਆਂ ਜਾਨਾਂ ਦਾ ਨੁਕਸਾਨ ਹੋ ਸਕਦਾ ਸੀ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ ਮੁੰਬਈ ਏਅਰਪੋਰਟ ਤੋਂ। ਤਾਂ ਬਿਲਕੁਲ ਜਾਂਚ ਦਾ ਵਿਸ਼ਾ ਹੈ ਕਿ ਕਿਸ ਤਰੀਕੇ ਦੇ ਨਾਲ ਲਗਾਤਾਰ ਜਿਹੜੀਆਂ ਅਜਿਹੀਆਂ ਘਟਨਾਵਾਂ ਸਾਹਮਣੇ ਲਗਾਤਾਰ ਆ ਰਹੀਆਂ ਨੇ। ਤਾਂ ਸਵੇਰੇ ਤੁਹਾਡੇ ਨਾਲ ਇੱਕ ਖਬਰ ਸਾਂਝੀ ਕੀਤੀ ਸੀ ਕਿ ਕਿਸ ਤਰੀਕੇ ਦੇ ਨਾਲ ਕੈਨੇਡਾ ਦੇ ਵਿੱਚ ਜਦੋਂ ਜਹਾਜ਼ ਟੇਕ ਆਫ ਕਰਨ ਲੱਗਦਾ ਤਾਂ ਜਹਾਜ਼ ਨੂੰ ਭਿਆਨਕ ਅੱਗ ਲੱਗ ਜਾਂਦੀ ਹੈ, ਪਰ ਪਾਇਲਟ ਦੀ ਸਮਝਦਾਰੀ ਦੇ ਕਾਰਨ ਹੈ ਜਿਹੜਾ ਹਾਦਸਾ ਹੁੰਦਾ।
ਤਾਂ ਇੰਡੀਗੋ ਜਹਾਜ਼ ਹੈ ਜਿਹੜਾ ਉਹ ਹੇਠਾਂ ਉਤਰਿਆ
ਤਾਂ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵਿਚਕਾਰ ਅੱਧੇ ਮਿੰਟ ਦਾ ਫਾਸਲਾ ਰਹਿ ਜਾਂਦਾ ਹੈ। ਜੇਕਰ ਅੱਧਾ ਇੱਕ ਰਿਪੀਟ ਤਾਂ ਜੇਕਰ ਇੱਕ ਅੱਧਾ ਮਿੰਟ ਵੀ ਇੱਧਰ ਉੱਧਰ ਹੋ ਜਾਂਦਾ ਤਾਂ ਵੱਡਾ ਹਾਦਸਾ ਵਾਪਰ ਸਕਦਾ ਸੀ। ਤਾਂ ਮੁੰਬਈ ਏਅਰਪੋਰਟ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ। ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਦੋ ਜਹਾਜ਼ ਨੇ ਜਿਹੜੇ ਇੱਕੋ ਟਾਈਮ ਦੇ ਉੱਤੇ ਸਿਰਫ ਇੱਕ ਅੱਧੇ ਮਿੰਟ ਦੇ ਫਾਸਲੇ ਦੇ ਨਾਲ ਹੈ ਜਿਹੜਾ ਵੱਡੀ ਦੁਰਘਟਨਾ ਹੋ ਸਕਦੀ ਸੀ ਕਿ ਕਿਸ ਤਰੀਕੇ ਦੇ ਨਾਲ ਇੱਕ ਜਹਾਜ਼ ਉੱਪਰ ਨੂੰ ਚੜ ਰਿਹਾ ਹੁੰਦਾ ਤੇ ਦੂਜਾ ਜਹਾਜ਼ ਹੈ ਜਿਹੜਾ ਹੇਠਾਂ ਨੂੰ ਉਤਰ ਰਿਹਾ ਹੁੰਦਾ। ਅਗਰ ਇੱਕ ਅੱਧੇ ਮਿੰਟ ਦਾ ਜਿਹੜਾ ਫਾਸਲਾ ਨਾ ਹੁੰਦਾ ਤਾਂ ਵੱਡੀ ਦੁਰਘਟਨਾ ਜਿਹੜੀ ਵਾਪਰ ਸਕਦੀ ਸੀ। ਤਾਂ ਇਹ ਬਿਲਕੁਲ ਜਾਂਚ ਦਾ ਵਿਸ਼ਾ। ਤਾਂ ਜੇਕਰ ਇੱਕ ਅੱਧਾ ਮਿੰਟ ਵੀ ਇੱਧਰ ਉੱਧਰ ਹੋ ਜਾਂਦਾ ਤਾਂ ਵੱਡਾ ਹਾਦਸਾ ਵਾਪਰ ਸਕਦਾ ਸੀ। ਤਾਂ ਮੁੰਬਈ ਏਅਰਪੋਰਟ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ। ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਦੋ ਜਹਾਜ਼ ਨੇ ਜਿਹੜੇ ਇੱਕੋ ਟਾਈਮ ਦੇ ਉੱਤੇ ਸਿਰਫ ਇੱਕ ਅੱਧੇ ਮਿੰਟ ਦੇ ਫਾਸਲੇ ਦੇ ਨਾਲ ਹੈ ਜਿਹੜਾ ਵੱਡੀ ਦੁਰਘਟਨਾ ਹੋ ਸਕਦੀ ਸੀ ਕਿ ਕਿਸ ਤਰੀਕੇ ਦੇ ਨਾਲ ਇੱਕ ਜਹਾਜ਼ ਉੱਪਰ ਨੂੰ ਚੜ ਰਿਹਾ ਹੁੰਦਾ ਤੇ ਦੂਜਾ ਜਹਾਜ਼ ਹੈ ਜਿਹੜਾ ਹੇਠਾਂ ਨੂੰ ਉਤਰ ਰਿਹਾ ਹੁੰਦਾ। ਅਗਰ ਇੱਕ ਅੱਧੇ ਮਿੰਟ ਦਾ ਜਿਹੜਾ ਫਾਸਲਾ ਨਾ ਹੁੰਦਾ ਤਾਂ ਵੱਡੀ ਦੁਰਘਟਨਾ ਜਿਹੜੀ ਵਾਪਰ ਸਕਦੀ ਸੀ। ਤਾਂ ਇਹ ਬਿਲਕੁਲ ਜਾਂਚ ਦਾ ਵਿਸ਼ਾ ਜ਼ਰੂਰ ਬਣਿਆ ਹੋਇਆ ਹੈ।